ਅਸੀਂ ਪੌੜੀਆਂ ਜੋ ਇੱਧਰ ਦਿੱਤੀਆਂ ਹੋਈਆਂ ਨੇ, ਤੁਹਾਨੂੰ ਦਰਸ਼ਨ ਕਰਾਵਾਂ।
ਮੇਰੇ ਕੋਲ ਜਾਣ ਜਾਣ ਤੂੰ ਬਾਬਾ ਨਾਨਕਾ, ਕੀ ਲੁਕਿਆ ਦੱਸ ਤੇਰੇ ਕੋਲ।
ਹੁਣ ਤਿਆਰ ਸ਼ਿਆਰ ਹੋ ਕੇ ਬਾਹਰ ਨਿਕਲੇ ਸੀਗੇ, ਇੱਧਰ ਸਾਡੀਆਂ ਗੱਡੀਆਂ ਪਾਰਕਿੰਗ ਕੀਤੀਆਂ, ਹੁਣ ਉਹ ਦੇਖਣ ਜਾ ਰਹੇ ਹਾਂ।
ਚੁਰਾਸੀ ਪੌੜੀਆਂ ਤੱਕ। ਉਧਰ ਤਾਂ ਆਪਾਂ ਉਹੀ ਲੈ ਲਾਂਗੇ, ਗੱਡੀ ਲੈ ਚੱਲਾਂਗੇ।
ਬਹੁਤ ਸਾਰੀਆਂ ਸ਼ੌਪ ਨੇ ਜੀ, ਵੀ ਕੋਈ ਆਈਟਮ ਆਪਾਂ ਖਰੀਦਣੀ ਇੱਥੋਂ ਮਿਲ ਜਾਂਦੀ ਹੈ। ਲੱਕੜ ਦੀਆਂ ਵੀ, ਕਿਰਪਾਨ ਵਗੈਰਾ, ਬੱਚਿਆਂ ਦੇ ਖਿਡੌਣੇ, ਸਭ ਕੁਝ ਇੱਥੋਂ ਮਿਲਦਾ ਹੈ। ਹੁਣ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ। ਇੱਥੋਂ ਦੀ ਹਿਸਟਰੀ ਵੀ ਪੜ੍ਹ ਕੇ ਦੱਸਾਂਗੇ। ਆਹ ਇੱਧਰ ਬਹੁਤ ਵਧੀਆ ਗਾਰਡਨ ਬਣਿਆ ਹੋਇਆ। ਪਹਿਲਾਂ ਇੱਥੇ ਫੁੱਲ ਸੀ ਜਦੋਂ ਲਾਸਟ ਟਾਈਮ ਆਏ ਸੀ, ਹੁਣ ਹੈ ਨਹੀਂ ਗੇ। ਹੈਗਾ ਜੀ ਗੁਰਦੁਆਰਾ ਸੀਸਗੰਜ ਸਾਹਿਬ। ਹਾਂਜੀ, ਹੁਣ ਆਏ ਅਸੀਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੀ ਦੇ ਪਾਸੋਂ ਜ਼ਮੀਨ ਮੁੱਲ ਖਰੀਦ ਕੇ ਇਹ ਇੱਕੀ ਹਾੜ ਸਤਾਰਾਂ ਸੌ ਬਾਈ ਨੂੰ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਿਲਾਸਪੁਰ ਦੇ ਰਾਜਾ ਦਲੀਪ ਚੰਦ ਦੀ ਰਾਣੀ ਚੰਪਾ ਵਿਕਰਮੀ ਜੂਨ ਸਤਾਰਾਂ ਸੌ ਬਾਈ ਨਹੀਂ, ਸੋਲਾਂ ਸੌ ਪੈਂਹਠ, ਉੱਨੀ ਜੂਨ ਸੋਲਾਂ।
ਬਾਕੀ ਤੁਸੀਂ ਆ ਪੜ੍ਹ ਸਕਦੇ ਹੋ। ਹਾਂਜੀ, ਇਸ ਸਥਾਨ ਉੱਤੇ ਛੋਟੇ ਸਾਹਿਬ ਜਿਹੜੇ ਤਿੰਨ ਛੋਟੇ ਸਾਹਿਬਜ਼ਾਦੇ ਸੀਗਾ ਤੇ ਵੱਡੇ ਜਿਹੜੇ ਸਾਹਿਬਜ਼ਾਦੇ ਉਹਨਾਂ ਦਾ ਹੁੰਦਾ ਸੀ ਪਾਉਂਟਾ ਸਾਹਿਬ।
ਅਜੀਤ ਸਿੰਘ ਦਾ ਪਾਉਂਟਾ।
ਬਹੁਤ ਵਧੀਆ ਵੀ ਗੁਰਦੁਆਰਾ ਸਾਹਿਬ। ਇੱਥੇ ਮੋਬਾਈਲ ਚਲਾਉਣ ਦੀ ਰਿਸਟ੍ਰਿਕਸ਼ਨ ਨੇ ਥੋੜ੍ਹੀਆਂ, ਇਸ ਕਰਕੇ ਅਸੀਂ ਵੀਡੀਓ ਵਗੈਰਾ ਅੰਦਰੋਂ ਨਹੀਂ ਬਣਾ ਸਕੇ।
ਆਹ ਜਿਹੜੀ ਸੀਗੀ ਖੂਹੀ, ਇਹ ਖੂਹੀ ਸੀਗੀ ਜਿਹੜੀ ਇੱਥੋਂ ਮਾਤਾ
ਆਹ ਜਿਹੜੀ ਖੂਹ ਇੱਥੋਂ ਮਾਤਾ ਗੁਜਰੀ ਜੀ ਪਾਣੀ ਲੈਂਦੇ ਹੁੰਦੇ ਸੀ ਵੀ ਹੁਣ ਵੀ ਇਹ ਚੱਲ ਰਿਹਾ ਇਹ, ਹੁਣ ਇਹਦੇ ਵਿੱਚ ਮੋਟਰ ਲਗਾ ਦਿੱਤੀ ਆ।
ਰਸੋਈ। ਹਾਂ,
ਹੁਣ ਤਾਂ ਉਹ ਵੀ ਉਸ ਟਾਈਮ ਨੂੰ ਯਾਦ ਕਰਕੇ ਲੱਗਦਾ ਵੀ ਉਸ ਟਾਈਮ ਤਾਂ ਕੁਛ ਵੀ ਨਹੀਂ ਹੋਣਾ ਇੱਥੇ ਵੀ ਲਿਆ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਕਿਲ੍ਹਾ ਅਨੰਦਗੜ੍ਹ ਸਾਹਿਬ। ਆਹ ਦੇਖੋ ਬਾਹਰ ਦਾ ਵਿਊ, ਗੱਡੀਆਂ ਦੀ ਪਾਰਕਿੰਗ ਵੀ ਕਾਫੀ ਹੈਗੀ ਇੱਥੇ, ਦੁਕਾਨਾਂ ਵੀ ਨੇ, ਰੀਫਰੈਸ਼ਮੈਂਟ ਦਾ ਫੁੱਲ ਪ੍ਰੋਗਰਾਮ। ਸਾਹਮਣੇ ਦਿਖਦਾ ਵਿਰਾਸਤ ਖਾਲਸਾ।
ਆ ਲਓ ਫੜੋ ਆਪਣੀ ਬੋਤਲ।
ਆ ਗਿਆ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ ਤੇ ਕੁਝ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ। ਸਿਰ ਢੱਕ ਕੇ ਰੱਖੋ, ਇਸ ਤੋਂ ਅੱਗੇ ਜੋੜੇ ਲੈ ਕੇ ਜਾਣਾ ਮਨ੍ਹਾ ਹੈ, ਸਮਾਨ ਦੀ ਸੰਭਾਲ ਕਰੋ, ਬਾਂਦਰਾਂ ਤੋਂ ਸਾਵਧਾਨ।
ਚਾਹ ਜਦੋਂ ਲਿਆਂਦੀ ਤੇ ਉਦੋਂ ਕਿਰਪਾ ਕਰ।
ਆਹ ਕਿਲ੍ਹਾ ਬਣਿਆ ਇੱਧਰ ਹੀ। ਆਹ ਗੁਰਦੁਆਰਾ ਸਾਹਿਬ ਕਿਲ੍ਹਾ ਅਨੰਦਗੜ੍ਹ ਕਾਫੀ ਹਾਈਟ ਤੇ ਬਣਿਆ ਹੋਇਆ, ਬਹੁਤ ਜ਼ਿਆਦਾ ਹਾਈਟ ਆ ਗਈ। ਨਿਸ਼ਾਨ ਸਾਹਿਬ ਇੱਥੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹੋ ਜਾਂਦਾ। ਅੰਦਰ ਫੋਨ ਚਲਾਉਣ ਦੀ ਮਨਾਹੀ ਆ, ਹੁਣ ਮੈਂ ਫੋਨ ਆਪਣਾ ਬੰਦ ਕਰ ਰਿਹਾ।
ਆਹ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ ਦਾ। ਹੁਣ ਤਾਂ ਵੀ ਕਾਫੀ ਛੋਟਾ ਰਹਿ ਗਿਆ, ਉਸ ਟਾਈਮਾਂ 'ਚ ਤਾਂ, ਆਪਣੇ ਟਾਈਮਾਂ 'ਚ ਤਾਂ ਕਾਫੀ ਵੱਡਾ ਹੋਊਗਾ ਇਹ। ਹੁਣ ਪਹੁੰਚੇ ਜੀ ਅਸੀਂ ਬਾਉਲੀ ਸਾਹਿਬ ਦੀਆਂ ਪੌੜੀਆਂ, ਟੋਟਲ ਇੱਕ ਸੌ ਬੱਤੀ ਨੇ ਜੀ। ਇੱਕ ਸੌ ਬੱਤੀ ਪੌੜੀਆਂ ਨੇ ਉਹਦੀਆਂ, ਉੱਪਰੋਂ ਸਟਾਰਟ ਹੁੰਦਾ, ਨੀਚੇ ਤੱਕ ਜਾਂਦੇ ਜਾਂਦੇ। ਹੁਣ ਅਸੀਂ ਚੱਲਿਆ ਜੀ ਨੀਚੇ ਨੂੰ। ਹਾਂ, ਆਰਾਮ ਨਾਲ ਜਾਓ, ਠੀਕ ਆ। ਇਹਨਾਂ ਦੀ ਮੰਮਾ ਤਾਂ ਆਈ ਨਹੀਂ, ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ, ਮੀਤੂ ਆਈ ਨਹੀਂ। ਹੁਣ ਅਸੀਂ ਜਾ ਰਹੇ ਨੀਚੇ, ਮੱਥਾ ਟੇਕ ਕੇ ਆਵਾਂਗੇ, ਨਾਲੇ ਜਲ ਲੈ ਕੇ ਆਵਾਂਗੇ ਬਾਬਾ ਜੀ ਤੋਂ। ਪੌੜੀ ਚੜ੍ਹਦੇ ਨੇ ਕਈ ਵਾਰ ਤੰਗ ਹੋ ਜਾਂਦਾ, ਔਖੇ ਹੋ ਜਾਂਦਾ ਚੜ੍ਹਨਾ ਉਤਰਨਾ। ਨਹੀਂ ਕਿਉਂਕਿ ਤੰਗ ਆਪਣੀ ਹੋਣਾ, ਘਰ ਚ ਇੰਨੀਆਂ ਜ਼ਿਆਦਾ ਫੈਸਿਲਿਟੀਆਂ ਹੋ ਗਈਆਂ, ਹੁਣ ਕੰਮਕਾਰ ਕਰਦਾ ਨਹੀਂ ਕੋਈ, ਵਿਹਲੇ ਰਹਿੰਦੇ, ਇਸ ਕਰਕੇ ਉਹਦਾ ਹੀ ਜਗ੍ਹਾ ਜਾਣਾ ਪੈਂਦਾ, ਫਿਰ ਉਦੋਂ ਔਖਾ ਹੋ ਜਾਂਦਾ ਕੰਮ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਨੀਚੇ ਪੂਰੀ ਠੰਡ ਆ ਗਈ, ਐ ਠੰਡਾ ਵੀ ਕੂਲਿੰਗ ਹੈ ਇੱਕ ਟਾਈਪ ਦੀ, ਏਸੀ ਵਰਗੀ ਕੂਲਿੰਗ ਹੈ। ਬੱਚੇ ਸਾਡੇ ਚਲੇ ਗਏ ਨੀਚੇ। ਨੀਚੇ ਆਉਂਦੇ ਆਉਂਦੇ ਥੋੜ੍ਹਾ ਰਸਤਾ ਵੀ ਥੋੜ੍ਹਾ ਕਲੋਜ਼ ਹੋ ਜਾਂਦਾ, ਕਿਉਂਕਿ ਜਿਵੇਂ ਜਿਵੇਂ ਕੰਧਾਂ ਕੱਢੀਆਂ ਜਾ ਰਹੀਆਂ ਨੇ ਅੱਗੇ ਰਸਤਾ ਕਲੋਜ਼ ਹੋਈ ਜਾਂਦਾ। ਓ ਮਾਈ ਗॉड, ਮੈਟਿੰਗ ਵਿਛੀ ਹੋਈ ਆ ਕਿਉਂਕਿ ਗਿੱਲੇ ਪੈਰ ਹੁੰਦੇ ਆ, ਸਲਿੱਪ ਨਾ ਕਰਨ ਪੈਰ, ਇਸ ਕਰਕੇ। ਬਾਉਲੀ ਦਾ ਜਲ ਛਕ ਲਿਆ ਸੀ ਜੀ, ਹੁਣ ਚੱਲਿਆ ਦੁਬਾਰਾ ਫਿਰ ਉੱਪਰ ਨੂੰ। ਉਹ ਦੇਖੋ ਉੱਥੋਂ ਆਇਆ, ਉਹ ਉੱਪਰ ਜਾਣਾ ਹੁਣ, ਉੱਥੇ ਜਾਣਾ ਹੁਣ ਅਸੀਂ। ਉਹ ਦੇਖੋ ਕਿੱਥੇ ਬੈਠ ਕੇ ਆ ਰਿਹਾ ਇੱਕ ਬੰਦਾ। ਇਸ ਟਾਈਪ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਚਲੇ ਗਏ ਉੱਪਰ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ। ਇਹਨਾਂ ਦਾ ਪੁਰਾਣਾ ਨਾਂ ਸੀ ਭਾਈ ਜੈਤਾ ਜੀ, ਜੋ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਚੁੱਕ ਕੇ ਲੈ ਕੇ ਆਏ ਸੀਗੇ। ਤੇ ਆਹ ਦੇਖੋ ਨੀਚੇ ਦਾ ਵਿਊ ਕਿੰਨਾ ਵਧੀਆ, ਕਾਫੀ ਹਾਈਟ ਤੇ ਬਣਾਇਆ ਹੋਇਆ, ਉਸ ਟਾਈਮ ਦੀ ਪਹਾੜੀ ਤੇ ਬਣਿਆ ਹੋਇਆ ਇਹ ਵੀ। ਹੁਣ ਹੁਣ ਏਰੀਆ ਥੋੜ੍ਹਾ ਇਹ ਪਲੇਨ ਹੋ ਗਿਆ।
ਅਸੀਂ ਪੌੜੀਆਂ ਜੀ ਉੱਧਰ ਦਿੱਤੀਆਂ ਹੋਈਆਂ ਨੇ, ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ।
ਓ ਮਾਈ ਗੋਡ, ਚੁਰਾਸੀ ਪੌੜੀਆਂ।
ਇਹ ਆ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ ਉਹ।
ਪੌੜੀਆਂ ਚੜ੍ਹਦੇ ਹਾਲਤ ਟਾਈਟ ਹੋ ਜੂਗੀ। ਇੰਨੇ ਉੱਥੇ।
ਆਹ ਨੇ ਜੀ ਉਹ ਚੁਰਾਸੀ ਪੌੜੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਇੱਧਰ ਇੱਧਰੋਂ ਆ ਜਾ ਰਹੀ ਆ ਨੀਚੇ ਉੱਤੇ, ਐਂ ਥੱਲੇ ਉਤਰ ਜਾਂਦਾ ਰਸਤਾ, ਤੁਹਾਨੂੰ ਬਾਅਦ 'ਚ ਦਿਖਾਉਂਦੇ ਆ। ਤਾਂ ਗੁਰਦੁਆਰਾ ਤਪਸਥਾਨ ਹੈ ਜੀ ਬਾਬਾ ਜੀਵਨ ਸਿੰਘ ਜੀ। ਆ ਜੀ ਉਹ ਚੁਰਾਸੀ ਪੌੜੀਆਂ ਉਹ ਨੀਚੇ ਰੋਡ ਤੋਂ ਉੱਪਰ ਨੂੰ ਆ ਰਹੀਆਂ ਨੇ। ਇਹ ਟੋਟਲ ਗਿਣਤੀ ਚੁਰਾਸੀ ਪੌੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਇਹਨਾਂ ਤੇ ਛੋਟੇ ਸਾਹਿਬਜ਼ਾਦੇ ਵੀ ਖੇਲਦੇ ਰਹੇ ਨੇ ਇਹਨਾਂ ਪੌੜੀਆਂ ਦੇ ਉੱਪਰ। ਇਹ ਜਿਹੜਾ ਪੁਰਾਤਨ ਤਪ ਸਥਾਨ ਹੈ ਜੀ ਮਾਤਾ ਸਾਹਿਬ ਕੌਰ ਜੀ, ਤੇ ਬੈਠ ਕੇ ਮਾਤਾ ਜੀ ਨੇ ਤਪ ਕੀਤਾ ਹੈ। ਹੁਣ ਜਾਣਾ ਸੀ ਅਸੀਂ ਵਿਰਾਸਤ ਖਾਲਸਾ, ਪਰ ਦਿੱਕਤ ਇਹ ਆ ਗਈ ਸੀ ਮੈਂ ਆਪਣਾ ਜਿਹੜਾ ਆਧਾਰ ਕਾਰਡ ਸੀ ਗੱਡੀ ਦੇ ਵਿੱਚ ਰੱਖਤਾ ਸੀਗਾ। ਹੁਣ ਉਹ ਦੁਬਾਰੇ ਅਸੀਂ ਲੈ ਕੇ ਜਾ ਰਹੇ ਹਾਂ, ਹੁਣ ਜਾ ਕੇ ਬਣਾਵਾਂਗੇ ਆਪਣੀ ਅੱਗੇ ਪਰਚੀ। ਪਹੁੰਚ ਗਏ ਅਸੀਂ ਵਿਰਾਸਤ ਖਾਲਸਾ ਦੇ ਵਿੱਚ। ਅੰਦਰ ਤਾਂ ਫੋਨ ਦੀ ਹੋਊਗੀ ਮਨਾਹੀ। ਚਲੋ ਹੁਣ ਜਿੰਨਾ ਕੁ ਟਾਈਮ ਅੰਦਰ ਤਾਂ ਵੈਸੇ ਮਨਾਹੀ ਹੈ। ਚਲੋ ਹੁਣ ਮੈਂ ਵੀਡੀਓ ਬਣਾ ਰਿਹਾ ਜੀ। ਹਾਂਜੀ, ਆ ਗਏ ਸੀ ਵਿਰਾਸਤ ਖਾਲਸਾ ਦੇਖ ਕੇ ਅਸੀਂ ਹੁਣ ਜਾ ਰਹੇ ਹਾਂ ਬਾਹਰ। ਅੰਦਰ ਵੀਡੀਓ ਬਣਾਉਣ ਦੀ ਥੋੜੀ ਰਿਸਟ੍ਰਿਕਸ਼ਨ ਸੀਗੀਆਂ, ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕਿਆ। ਦੇਖੋ ਹੁਣ ਬਾਹਰ ਆ ਗਏ ਸੀ, ਇੱਥੇ ਵੀ ਮਨਾ ਕਰਨਗੇ ਉਹ, ਆਪਾਂ ਫਿਰ ਵੀ ਧੱਕੇ ਨਾਲ ਬਣਾਈ ਜਾਂਦੇ ਹਾਂ। ਜੀ ਅਸੀਂ ਵਾਪਸ, ਚਲੋ ਦੀ ਬੱਤੀ ਬੰਦ ਹੋ ਗਈ, ਕਹਿੰਦਾ ਤੁਰ ਕੇ ਮੇਰੇ ਪੈਰ ਥੱਕ ਗਏ, ਲੇਕਿਨ ਹਜੇ ਤੱਕ ਪਾਵਰ ਫਿਰ ਵੀ ਪੂਰੀ ਹੈ। ਅਰੇ ਆ ਇੱਕ ਟ੍ਰੇਨ ਜਾਂਦੀ ਹੈ, ਇੱਕ ਗੱਡੀਆਂ ਜਾਂਦੀਆਂ। ਆ ਜਹਾਜ਼ ਜਾ ਰਿਹਾ ਅਮਰੀਕਾ, ਅਮਰੀਕਾ, ਆ ਨਿਊਜ਼ੀਲੈਂਡ, ਆ ਕਿੱਥੇ ਆ ਰਿਹਾ ਉਹ ਇਟਲੀ। ਇਹ ਸਾਰੇ ਜਹਾਜ਼ ਅਲੱਗ-ਅਲੱਗ ਕੰਟਰੀਆਂ ਨੂੰ ਜਾ ਰਹੇ ਆ। ਬਾਏ ਬਾਏ। ਬਹੁਤ ਜ਼ਿਆਦਾ ਵਧੀਆ ਰੈਸਟ ਕੀਤੀ ਇੱਥੇ ਅਸੀਂ, ਵਧੀਆ ਚੱਲ ਰਿਹਾ ਸੀ, ਬਾਥਰੂਮ ਚੰਗਾ ਸੀਗਾ। ਕਮਰੇ ਮਿਲੇ ਸੀ ਇੱਥੇ ਪੰਜ ਸੌ ਰੁਪਏ ਪਰ ਡੇ ਸੀਗਾ। ਬਹੁਤ ਵੀ ਵਧੀਆ ਸਫਾਈ ਸੀਗੀ, ਅਸੀਂ ਵਧੀਆ ਸੀ, ਸਭ ਕੁਝ ਓਕੇ ਰਿਪੋਰਟ ਸੀਗਾ ਵੀ ਇਹ ਰੇਟ ਦੇ ਰਿਗਾਰਡਿੰਗ ਜੋ ਜਿਸ ਟਾਈਪ ਦਾ ਰੇਟ ਸੀ, ਵਧੀਆ ਵਧੀਆ ਪ੍ਰੋਗਰਾਮ ਸੀਗਾ।
ਵੱਡੀ ਭਾਖੜਾ ਜਾ ਰਹੀ ਸੀ ਨਹਿਰ।
ਹਾਂ।
ਪਿੱਛੇ ਸਰਸਾ ਨਦੀ।
ਚੋਬਰ ਕੋਲੇ ਕੈਸ਼ ਕੁੜੇ, ਦੱਸ ਕੀ ਤੇਰੀ ਫਰਮਾਇਸ਼ ਕੁੜੇ, ਮਿਹਨਤ ਵਾਲੀ ਲਾਲ ਟੱਕ ਤੇ ਆ ਛਿੰਦੀਏ ਨੀ ਯਾਰ ਟਰੱਕ ਤੇ।
Baby, you give me ice and fire. You're giving me wind and rain. You're some kind of butterfly. Baby, you give me midnight. You whip up my appetite. Don't leave me here.
ਤੇਰਾ ਤੇਰਾ ਤੋਂ ਵਾਲਿਆ, ਮੇਰਾ ਸਭ ਕੁਝ ਤੇਰਾ ਏ।
ਤੇਰਾ ਤੇਰਾ ਤੋਲਣ ਵਾਲਾ ਦੱਸਾਂ ਮੈਂ, ਜਦੋਂ ਤੂੰ ਮੈਨੂੰ ਕਿਤੋਂ ਨੀ ਦਿਖਦਾ ਬੇਬੇ ਬਾਪੂ ਚੋਂ ਤੱਕਾਂ ਮੈਂ।
ਹੈਂ?
ਖਿੱਚ ਕਰੀ ਫਿਰਦਾ ਤੈਨੂੰ ਤੈਨੂੰ ਲਾ ਕੇ ਸ਼ੀਸ਼ਾ ਕਰਦਾ, ਤੂੰ ਗੋਰੀ ਕਰੀ ਗੱਲ ਗੋਰੀਏ, ਦਿਲ ਜੱਟ ਦਾ ਨਾ ਹੋ ਜੇ ਚੂਰ ਚੂਰ ਨੀ।
ਪਟਿਆਲਾ ਪਹੁੰਚ ਗਏ ਸੀਗੇ ਅਸੀਂ ਤੇ ਸਰਹੰਦ ਵੀ ਰੁਕ ਗਏ ਸੀ ਅਸੀਂ, ਉੱਥੇ ਵੀ ਮੱਥਾ ਟੇਕ ਕੇ ਆ ਗਏ ਵਾਪਸ। ਤੇ ਹੁਣ ਬਸ ਪਹੁੰਚਾਂਗੇ ਅੱਧੇ ਕੁ ਘੰਟੇ ਤੱਕ ਘਰ। ਪਟਿਆਲਾ ਵੀ ਅਸੀਂ ਲੰਘਣ ਵਾਲੇ ਹੀ ਆਂਗੇ।
ਤੇਰਾ ਪੈਸਾ
ਮਿੰਟ ਰੁਕਣਾ ਪੈ ਗਿਆ ਕਿਉਂਕਿ ਅੱਗੇ ਸਾਡੇ ਜ਼ਿਆਦਾ ਟ੍ਰੈਫਿਕ ਸੀ, ਇਸ ਕਰਕੇ। ਹੁਣ ਫੇਰ
ਜਮਾ
ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ, ਨੌਵੀਂ ਪਾਤਸ਼ਾਹੀ ਆ, ਚਾਰ ਸੌ ਸਾਲ
ਸੱਤ
ਛੇ, ਪੰਜ, ਚਾਰ, ਤਿੰਨ,
ਪੁਰਾਣਾ। ਹਮ।
ਦੋ ਇੱਕ।
ਦੋ, ਇੱਕ।
ਭੱਜ ਲਓ ਗੱਡੀ। ਨਾਨਕ ਸਰ ਦੀ, ਨਾਨਕ ਸਰ ਦੀ। ਇਹ ਆ ਗਿਆ ਪਰਮੇਸ਼ਰ ਦਵਾਰ, ਸੰਤ ਢੱਡਰੀਆਂ ਵਾਲਿਆਂ ਦੇ ਗੁਰਦੁਆਰਾ ਸਾਹਿਬ ਨੇਗੇ। ਹਮ। ਰੋਡ ਦੇਖੋ ਬਹੁਤ ਸੋਹਣਾ ਗਾ, ਸੂਰਜ ਵੀ ਛਿਪ ਰਿਹਾ ਹੈਗਾ। ਆਪਦਾ ਏਰੀਆ ਤੇ ਆਪਦਾ ਜਿਹੜੀ ਹੁੰਦੀ ਹੈ ਜਗ੍ਹਾ ਰਹਿਣ ਵਾਲੀ, ਉਹ ਤਾਂ ਬਹੁਤ ਵੀ ਸਕੂਨ ਮਿਲਦਾ ਗਾ ਕਿ ਵੈਸੇ ਅਸੀਂ ਤਿੰਨ ਚਾਰ ਦਿਨ ਲਾਇਆ ਏ ਬਾਹਰੇ, ਪਰ ਜਿਹੜਾ ਹੁਣ ਰਸਤਾ ਗਾ ਉਹ ਸਾਡਾ ਆਪਦਾ ਹੈ, ਇਸ ਕਰਕੇ ਹੁਣ ਸਕੂਨ ਜਿਹਾ ਮਿਲ ਗਿਆ, ਅਸੀਂ ਵਾਪਸ ਘਰੇ ਆ ਗਏ। ਤੇ ਸੂਰਜ ਢਲਣ ਵਾਲਾ ਹੋ ਰਿਹਾ ਹੈਗਾ, ਪੰਜ ਵੀਹ ਹੋ ਗਏ।
ਇਹ ਗੌਰ ਗੂਰ ਘੱਟ ਹੀ ਕਰਦੇ। ਇਹਨਾਂ ਨੂੰ ਡਰ ਨਹੀਂ ਲੱਗਦਾ ਵੀ ਸਾਡੀ ਗੱਡੀ ਲੱਗ ਗਈ ਆ, ਕਿਤੇ ਕੋਈ ਗੱਲਬਾਤ ਹੋ ਜੇ?
ਇਹਨਾਂ ਨੂੰ ਆ ਵੀ ਟਰੈਕਟਰ ਸਾਡਾ ਕੀ ਹੋ ਜੂਗਾ, ਐਂ ਹੁੰਦਾ ਇਹਨਾਂ ਨੂੰ।
ਹਮ, ਨਹੀਂ ਨਹੀਂ, ਇਹ ਤਾਂ ਪਤਾ ਕੀ ਹੁੰਦਾ, ਦੂਜੇ ਦਾ ਨੁਕਸਾਨ ਵੀ ਕਰਦੇ ਆ, ਆਪਦਾ ਤਾਂ ਕਰਦੇ ਹੀ ਕਰਦੇ ਆ।
ਟੈਂਪੂ ਆ ਜੇ ਤੇ
ਪਲਾਜੋ ਆ ਗਿਆ। ਇੱਥੇ ਕੱਟਦੇ ਆ ਪਰਚੀ ਕਿ ਇੱਥੇ ਵੀ ਨਹੀਂ ਕੱਟਦੇ?
ਨਾ ਕਰਦਾ ਵਾ।
ਅੱਛਾ, ਇੱਥੇ ਕਲੋਜ਼ ਆ ਹੁਣ। Welcome back. ਅਸੀਂ ਮੁੜ ਆਏ ਤੇ ਘਰੇ ਪ੍ਰੋ- ਬਸ ਪਹੁੰਚਣ ਵਾਲੇ ਹੈਗੇ ਪੰਜ ਸੱਤ ਮਿੰਟ ਚ। ਰਸਤੇ 'ਚ ਅਸੀਂ ਰੁਕ ਗਏ ਥੋੜਾ ਜਿਹਾ ਟਾਈਮ।
ਬਰਗਰ ਖਾਦੇ ਸੀ।
ਸਾਹਿਲ ਨੇ ਬਰਗਰ ਖਾਦੇ ਸੀਗੇ, ਅਸੀਂ ਵੀ ਖਾਦੇ, ਸਾਰਿਆਂ ਨੇ ਗੋਲ ਗੱਪੇ ਖਾਦੇ ਸੀ ਨਾਲੇ। ਤੇ ਬੱਚੇ ਕਹਿ ਰਹੇ ਸੀਗੇ ਹਾਲੇ ਹੋਰ ਚੀਜ਼ਾਂ ਲੈਣੀਆਂ ਨੇ ਖਾਣ ਨੂੰ।
ਹਾਂ।
ਸਾਹਿਲ ਕਹਿੰਦੇ ਅੰਦਰ ਲੈ ਕੇ ਚੱਲੋ। ਪਤਾ ਇਹ ਸਾਹਿਲ ਆ ਜਿਹੜੇ ਚੀਜ਼ਾਂ ਨੇ ਬਾਹਰਲੀਆਂ ਪੈਕਿੰਗ ਫੂਡ ਜ਼ਿਆਦਾ ਖਾਂਦੀ ਹੈਗੀ।
ਫੂਡ ਟਰਟਲ ਚਿਪਸ ਦੇਖ ਲਈ।
ਹੂੰ ਟਾਈਮ
ਪੂਰੇ ਕਿੰਨੇ ਪੈਸੇ ਨੇ?
ਸਾਢੇ ਛੇ ਹੋ ਗਏ, ਬਸ ਇੱਕ ਦੋ ਮਿੰਟਾਂ 'ਚ ਅਸੀਂ ਪਹੁੰਚ ਜਾਂਗੇ ਘਰੇ। ਆ ਦੇਖੋ,
ਕਿੰਨੀ ਐਮਬੀ ਸੀ ਨਾ ਬਰਗਰ?
ਵੈਸੇ ਥੱਕੇ ਪਏ ਹੈਗੇ, ਲੱਤਾਂ ਬਾਹਾਂ, ਕਿਉਂਕਿ ਹਾਈਟ ਤੇ ਚੜ੍ਹਨਾ ਉਤਰਨਾ ਫਿਰ ਐਵੇਂ ਲੱਗੀ ਆ। ਮੇਰਾ ਪਿੰਡ। ਫਾਈਨਲੀ ਫਾਈਨਲੀ ਅਸੀਂ ਪਹੁੰਚ ਗਏ ਪਿੰਡ ਆਪਦੇ।
ਅਸੀਂ ਆਪਦੇ ਜਾਣਾ ਵਾੜਾ ਆ ਗਏ।
ਇਹ ਸਾਡੇ ਪਿੰਡ ਦਾ ਬਾਹਰਲਾ ਵਿਊ ਆ।
ਪਹਿਲੇ ਦੇਖ ਲੈ ਸਮਾਨ। ਨਾ
ਆ ਸਾਡੇ
ਡੋਲੇ ਮੋੜ ਦੀ
ਨਾ,
ਪਿੰਡ ਨੂੰ
ਸਰਾਂ।
ਉਹਨੇ ਕਿਸੇ ਛਾਲ ਮਾਰੀ।
ਜਾਂਦਾ ਰਸਤਾ ਹੈ।
ਪੁਲਿਸ ਮੰਗਦਾ ਸਾਹਿਬ ਦੀ ਯਾਦ ਆ ਰਹੀ ਹੈ।
ਚਲੋ ਵੀ ਪਹੁੰਚ ਗਏ। ਲਈ ਅਸੀਂ ਜਿਹੜਾ ਘਰ ਸੀਗੇ ਪਹੁੰਚ ਗਏ।
ਦੇਖ ਨਾ, ਮੇਰੇ ਕੋਲ ਨਹੀਂ ਆਇਆ ਕਰ।
ਹਮ ਮਸਾਂ ਤਿੰਨ ਚਾਰ ਦਿਨਾਂ ਬਾਅਦ ਘਰ ਦੇਖਿਆ ਆ ਕੇ।
ਬਗਾ ਡੰਗਰ ਕੇ ਕਰ ਰਹੇ। ਦੇਖ ਤੇ ਲੱਗਦਾ ਵੀ ਤਿੰਨ ਚਾਰ ਦਿਨ।